ਡੇਢ ਕਿਲੋ ਅਫੀਮ ਸਮੇਤ ਦੋ ਪ੍ਰਵਾਸੀ ਗ੍ਰਿਫਤਾਰ। ਗੁਰਦਾਸਪੁਰ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਨੇ ਦੋ ਪ੍ਰਵਾਸੀ ਮਜ਼ਦੂਰਾਂ ਨੂੰ ਡੇਢ ਕਿਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਥਾਣਾ ਪੁਰਾਣਾ ਸ਼ਾਲਾ ਦੇ ਐਸ ਐਚ ਓ ਮੋਹਨ ਲਾਲ ਅਨੁਸਾਰ ਪੁਲਿਸ ਨੂੰ ਇਹ ਕਾਮਯਾਬੀ ਕਾਊਂਟਰ ਇੰਟੈਲੀਜੈਂਸ ਦੀ ਮਦਦ ਨਾਲ ਹਾਸਲ ਹੋਈ ਹੈ। ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਵੱਲੋਂ ਕਾਊਂਟਰ ਇੰਟੈਲੀਜੈਂਸ ਦੇ ਨਾਲ ਸਾਂਝੇ ਤੌਰ ਤੇ ਪਿੰਡ ਪੱਟੀਆਂ ਵਿਖੇ ਨਾਕਾ ਲਗਾਇਆ ਗਿਆ ਸੀ, ਜਿਸ ਦੌਰਾਨ ਦੋ ਵਿਅਕਤੀ ਪੁਲਿਸ ਨੂੰ ਦੇਖ ਕੇ ਆਪਣੇ ਹੱਥ ਵਿੱਚ ਫੜਿਆ ਲਿਫਾਫਾ ਸੁੱਟ ਕੇ ਕਮਾਦ ਵੱਲ ਨੂੰ ਵਾਪਸ ਦੌੜ ਗਏ। ਪੁਲਿਸ ਕਰਮਚਾਰੀਆਂ ਵੱਲੋਂ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਦਬੋਚ ਲਿਆ ਗਿਆ ਤੇ ਜਦੋਂ ਉਹਨਾਂ ਵੱਲੋਂ ਸੁੱਟਿਆ ਲਿਫਾਫਾ ਚੈੱਕ ਕੀਤਾ ਤਾਂ ਵਿੱਚੋਂ ਸੱਤ ਸੌ ਪੰਜਾਹ ਗ੍ਰਾਮ ਦੇ ਦੋ ਪੈਕਟ ਅਫੀਮ ਦੇ ਬਰਾਮਦ ਹੋ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਹਿਚਾਣ ਤਰਿੰਦਰ ਸ਼ਾਹ ਪੁੱਤਰ ਉਪਿੰਦਰ ਸ਼ਾਹ ਅਤੇ ਬਬਲੂ ਯਾਦਵ ਪੁੱਤਰ ਗਗਨਦੇਵ ਰਾਏ ਵਾਸੀਆਨ ਹਰਪੁਰ ਕਲਾਂ, ਥਾਣਾ ਮੇਜਰਗੰਜ, ਜ਼ਿਲ੍ਹਾ ਸੀਤਾਮੜ੍ਹੀ, ਬਿਹਾਰ ਦੇ ਤੌਰ ਤੇ ਹੋਈ ਹੈ। ਆਓ ਦੇਖਦੇ ਹਾਂ ਚੌਵੀ x ਸੱਤ ਨਿਊਜ਼ ਪੰਜਾਬ ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀ ਐਸ ਕਲਸੀ ਦੀ ਖਾਸ ਰਿਪੋਰਟ।
ਸਰ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ, ਦਿਸ਼ਾ ਨਿਰਦੇਸ਼ਾਂ ਮੁਤਾਬਕ ਕਾਊਂਟਰ ਇੰਟੈਲੀਜੈਂਸੀ ਸਪੈਸ਼ਲ ਬ੍ਰਾਂਚ ਤੇ ਥਾਣੇ ਦੀ ਟੀਮ ਨੇ ਜਿਹੜਾ ਰਲ ਕੇ ਉਹ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਦੋ ਨੌਜਵਾਨ ਆਏ ਆ ਜੀ, ਧਰਮਿੰਦਰ ਸ਼ਾਹ ਤੇ ਬਬਲੂ ਯਾਦਵ। ਇਹ ਬਿਹਾਰ ਦੇ ਰਹਿਣ ਵਾਲੇ ਆ ਜੀ।
ਜੀ।
ਇਹਨਾਂ ਪੁਲਿਸ ਪਾਲਿਸੀ ਨੂੰ ਵੇਖ ਕੇ ਕੋਈ ਜਿਹੜੇ ਆ ਸੁੱਟਤੇ ਜੀ ਲਿਫਾਫੇ ਸਾਈਡ 'ਤੇ।
ਕਿਹੜੀ ਜਗ੍ਹਾ ਜੀ?
ਇਹ ਭੱਟੀਆਂ ਜੀ, ਭੱਟੀਆਂ ਮੋੜ, ਪੱਕੀ ਸੜਕ ਜੀ, ਭਟੀਆ ਪਿੰਡ ਜਿਹੜਾ, ਹਾਂਜੀ ਹਾਂਜੀ, ਚੱਕ ਸ਼ਰੀਫ ਰੋਡ 'ਤੇ, ਮੇਨ ਰੋਡ 'ਤੇ ਸਰ।
ਭਟੀਆ ਪਿੰਡ, ਚੱਕ ਸ਼ਰੀਫ ਰੋਡ 'ਤੇ। ਠੀਕ ਹੈ ਜੀ।
ਇਹ ਕਮਾਦਾਂ ਦੀ ਸਾਈਡ ਤੋਂ ਆ ਰਹੇ ਸੀ ਅਤੇ ਏਐਸਆਈ ਸੁਰਿੰਦਰ ਸਿੰਘ ਨੇ ਸਮੇਤ ਪਾਰਟੀ ਜਦੋਂ ਉਹਨਾਂ ਨੂੰ ਚੈੱਕ ਕੀਤਾ, ਉਹਦੇ 'ਚੋਂ ਅਫੀਮ ਬਰਾਮਦ ਹੋਈ ਹੈ ਜੀ।
ਜੀ। ਜੀ, ਕਿੰਨੀ ਮਾਤਰਾ ਜੀ?
ਉਹ ਡੇਢ ਕਿਲੋ ਹੋਈ ਹੈ ਜੀ।
ਡੇਢ ਕਿਲੋ।
ਦੋਸ਼ੀ ਵੀ ਹਿਰਾਸਤ ਦੇ ਵਿੱਚ ਲੈ ਲਏ ਗਏ ਆ।
ਦੋਸ਼ੀ ਹਿਰਾਸਤ ਵਿੱਚ ਲੈ ਲਏ ਗਏ ਜੀ। ਇੱਕ ਧਰਮਿੰਦਰ ਸ਼ਾਹ ਜੀ, ਦੂਸਰਾ ਬਬਲੂ ਯਾਦਵ ਜੀ।
ਜੀ ਜੀ।
ਇਹ
ਇਹ ਚੀਜ਼ ਦਾ ਪਤਾ ਲੱਗਿਆ ਕਿ ਕਿੱਥੋਂ ਲਿਆਂਦੇ ਸਨ ਜਾਂ ਕਿੱਥੇ ਸਪਲਾਈ ਕਰਦੇ ਸਨ ਇਹ?
ਇਹ ਸਾਰੇ ਤਫਤੀਸ਼ ਚੱਲ ਰਹੀ ਹੈ ਜੀ। ਅੱਗੇ ਜੋ ਤਫਤੀਸ਼ ਆਏਗਾ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ, ਕਿੱਥੋਂ ਆਈ, ਕਿਸ ਤਰ੍ਹਾਂ ਆਈ, ਕੀ ਹੋਇਆ ਜੀ।
ਜੀ। ਇਹਨਾਂ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈ?
ਇਹ ਨਹੀਂ, ਪਹਿਲਾਂ ਇਹਨਾਂ ਦੇ ਅਜੇ ਤੱਕ ਤੇ ਕੋਈ ਮਾਮਲਾ ਦਰਜ ਨਹੀਂ ਹੋਇਆ ਜੀ। ਇਹਨਾਂ ਦੇ ਉੱਥੋਂ ਬਿਹਾਰ ਤੋਂ ਪਤਾ ਕਰਨਾ ਪਏਗਾ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਉੱਧਰ ਦਰਜ ਹੈਗਾ ਜਾਂ ਨਹੀਂ ਹੈਗਾ ਜੀ।
ਜੀ।
ਇਹ ਤਾਂ ਕਹਿੰਦੇ ਵੀ ਸਾਡੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈਗਾ।
ਕੀ ਕਾਰਵਾਈ ਹੁਣ ਕੀਤੀ ਗਈ ਤੁਹਾਡੇ?
ਇਹਨਾਂ ਦੇ ਖਿਲਾਫ ਪਰਚਾ ਦੇ ਦਿੱਤਾ ਜੀ ਐਨ ਡੀ ਪੀ ਐਸ ਦੇ ਤਹਿਤ ਦੋਨਾਂ 'ਤੇ ਜੀ।
ਅਠਾਰਾਂ ਇਕਾਹਠ ਪਚਾਸੀ ਦਾ ਜਿਹੜਾ ਅਫੀਮ ਦਾ ਬਰਾਮਦ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ ਤੇ ਤਫਤੀਸ਼ ਚੱਲ ਰਹੀ ਹੈ ਜੀ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਨਾਂ ਕੋਲ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਅਫੀਮ ਕਿੱਥੋਂ ਲਿਆਂਦੀ ਸੀ ਤੇ ਕਿਹਨੂੰ ਸਪਲਾਈ ਕਰਦੀ ਸੀ ਅੱਗੇ।
ਨਵਾਂ ਚਾਰਜ ਸਾਂਭਿਆ ਤੁਸੀਂ, ਵੱਡੀ ਸਫਲਤਾ ਮਿਲੀ ਹੈ, ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ?
ਮੈਂ ਤੇ ਇਹੋ ਹੀ ਸੰਦੇਸ਼ ਜਾਵਾਂਗਾ ਵੀ ਜਾਂ ਤੇ ਆਪਣੇ ਸਾਡੇ ਇਲਾਕੇ 'ਚੋਂ ਭੱਜ ਜਾਓ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।